ਆਹ ਤਾਂ ਚੀਜ਼ਾਂ ਬਾਈ ਜਿਹੜੀਆਂ ਸਦਾਬਹਾਰ ਹੀ ਆ ਨਾ ਪ੍ਰਦੀਪ?
ਇਹ ਤਾਂ ਸਦਾਬਹਾਰ ਹੀ
ਇਹ ਤਾਂ ਸਦਾਬਹਾਰ ਚੀਜ਼ਾਂ ਦਰਸ਼ਕੋ। ਬਾਕੀ ਇੱਕ ਗੱਲ ਹੋਰ ਆ, ਤੁਹਾਡੇ ਲੌਬੀ 'ਚ ਲੱਗੀ ਬਾਈ, ਐਂ ਦੇਖ ਕੇ ਅਗਲਾ ਪੁੱਛੂਗਾ ਵੀ ਬਾਈ ਕਿੱਥੋਂ ਲੈ ਆਏ ਹੋ। ਚੱਲ ਦੋਸਤੋ, ਅੱਜ ਆਪਾਂ ਆਏ ਆ ਇੱਕ ਵੱਖਰੀ ਆਈਟਮ ਲੈ ਕੇ ਤੇ ਯੂਨੀਕ ਜਿਹੀ ਆਈਟਮ ਲੈ ਕੇ ਆਏ ਆ ਤੁਹਾਡੇ ਵਾਸਤੇ, ਪੰਜਾਬੀ ਬੋਲੀ ਨੂੰ ਪਿਆਰ ਕਰਨ ਵਾਲਿਆਂ ਵਾਸਤੇ ਤੇ ਪੰਜਾਬੀਅਤ ਨੂੰ ਪਿਆਰ ਕਰਨ ਹੈਗਾ, ਉਹ ਤੁਹਾਨੂੰ ਅੱਜ ਚੀਜ਼ ਲੈ ਕੇ ਆਏ ਆ। ਤੁਸੀਂ ਪਿੱਛੇ ਮੇਰੇ ਦੇਖ ਹੀ ਰਹੇ ਇੱਧਰ ਭਾਈ ਕਾ ਵੁੱਡ ਵਰਕਸ ਤੇ ਬਾਈ ਪ੍ਰਦੀਪ ਆਪਣੇ ਨਾਲ, ਤੇ ਬਾਈ ਪ੍ਰਦੀਪ ਨਾਲ ਆਪਾਂ ਗੱਲਬਾਤ ਕਰਦੇ ਆਂ। ਆਜੋ ਬਾਈ, ਕੀ ਹਾਲ ਆ ਪ੍ਰਦੀਪ?
ਵਧੀਆ ਬਾਈ ਜੀ।
ਉਹ ਠੀਕ ਆ ਬਾਈ?
ਹਾਂਜੀ ਹਾਂਜੀ ਬਾਈ ਜੀ, ਵਧੀਆ ਜੀ।
ਤੇ ਬਾਈ ਪ੍ਰਦੀਪ, ਸਾਰਿਆਂ ਤੋਂ ਪਹਿਲਾਂ ਤਾਂ ਸਵਾਗਤ ਆ ਸਾਡੇ ਚੈਨਲ ਤੇ।
ਧੰਨਵਾਦ।
ਤੇ ਦੂਜੀ ਗੱਲ ਬਾਈ, ਜਿਹੜਾ ਇਹ ਵੱਖਰਾ ਕਨਸੈਪਟ ਹੈ ਹਨਾ, ਵੈਸੇ ਤਾਂ ਬਹੁਤ ਪੁਰਾਣੇ ਤੁਸੀਂ ਇਹ ਸਟਾਰਟ ਕੀਤਾ ਹੋਇਆ ਵਾ ਨਾ, ਪਰ ਇਹ ਕਿਵੇਂ ਦਿਮਾਗ 'ਚ ਆਇਆ ਵੀ ਜਿਵੇਂ ਪੰਜਾਬੀ ਨੂੰ ਪਿਆਰ ਕਰਨ ਵਾਲੇ, ਜਿਵੇਂ ਪੰਜਾਬੀ ਬੋਲੀ ਨੂੰ ਪਿਆਰ ਕਰਨ ਵਾਲੇ ਨੇ, ਅੱਜ ਕੱਲ੍ਹ ਆਪਾਂ ਕਹਿ ਸਕਦੇ ਹਾਂ ਵੀ ਨਵੀਂ ਜਨਰੇਸ਼ਨ ਆਪਣੀ ਥੋੜੀ ਜਿਹੀ ਪਿੱਛੇ ਜਾ ਰਹੀ ਆ ਪੰਜਾਬੀ 'ਚ ਹਨਾ।
ਹਾਂਜੀ। ਥੋੜੀ ਜਿਹੀ ਹਾਂਜੀ ਹਾਂਜੀ।
ਤੇ ਇਹਦੇ ਬਾਰੇ ਬਾਈ ਜਰੂਰ ਦੱਸੋ ਪ੍ਰਦੀਪ, ਕਿਵੇਂ ਮਨ 'ਚ ਆਇਆ ਵੀ ਆਪਾਂ ਇਹ ਕਨਸੈਪਟ ਤਿਆਰ ਕਰਕੇ ਨਾ ਦੁਨੀਆ ਸਾਹਮਣੇ ਲੈ ਕੇ ਆਈਏ?
ਇਹ ਬਈ ਜਿਵੇਂ ਕਹਿੰਦੇ ਹੁੰਦੇ ਨਾ, ਜਿਹੜੇ ਕੰਮ 'ਚ ਪੈ ਜਾਓ ਦਿਮਾਗ ਵੱਧਦਾ ਹੀ ਜਾਂਦਾ। ਮੰਨ ਲਓ ਹੁਣ ਤੁਸੀਂ ਮੰਨ ਲਓ ਵੀਡੀਓ ਬਣਾਉਣੇ ਆ, ਤੁਹਾਡਾ ਹੁਣ ਅੱਗੇ ਦੀ ਅੱਗੇ ਉਵੇਂ ਚੱਲੀ ਸਰਕਲ ਆ।
ਅੱਗੇ ਅੱਗੇ ਦੇ ਵਧੀ ਜਾਂਦਾ, ਹਾਂ।
ਉਵੇਂ ਬਈ ਮੈਂ ਨਾ ਸਾਡੇ ਇੱਥੇ ਸੈਂਟਰ ਖੋਲ੍ਹਿਆ ਸੀ ਕਿਸੇ ਨੇ, ਗਵਾਂਢੀ ਨੇ, ਤੇ ਉਹ ਮੈਨੂੰ ਕਹਿੰਦਾ, ਮੈਂ ਉਦੋਂ ਸਟੱਡੀ ਕਰਦਾ ਸੀ, ਮੈਨੂੰ ਕਹਿੰਦਾ ਯਾਰ ਮੈਨੂੰ ਬਈ ਸ਼ੌਂਕ ਸੀ ਅਸਲ 'ਚ ਛੋਟੀ ਛੋਟੀ ਚੀਜ਼ਾਂ ਬਣਾਉਣ ਦਾ। ਮੈਨੂੰ ਕਹਿੰਦਾ ਵੀ ਮੈਨੂੰ ਕੋਈ ਚੀਜ਼ ਬਣਾ ਕੇ ਦੇ ਵੀ ਆਪਾਂ ਸੈਂਟਰ 'ਚ ਲੱਗੀ ਸੋਹਣੀ ਲੱਗੇ। ਉਹਨੇ ਮੈਨੂੰ ਕੁਛ ਆਈਡੀਆ ਦਿੱਤਾ, ਉਹ ਕਹਿੰਦਾ ਤੂੰ ਐਂ ਕਰਕੇ ਆਹ ਕਲੌਕ ਬਣਾ। ਮੈਂ ਕਿਹਾ ਯਾਰ ਵੇਖ ਲੈਂਦੇ ਹਾਂ ਬਣਾ ਕੇ। ਉਹ ਵੀ ਬਣਾ ਲਿਆ, ਬਣ ਗਿਆ, ਠੀਕ ਆ, ਚੱਲ ਵੀ ਪਿਆ ਵਧੀਆ, ਵਰਕ ਵੀ ਕਰਨ ਲੱਗ ਗਿਆ। ਉਦੋਂ ਚੱਲ ਬਈ ਉਹੀ ਇੱਥੇ ਆ ਜਾਂਦੇ ਸੀ, ਬਣਾ ਲੈਂਦੇ ਸੀਗੇ।
ਅੱਛਾ।
ਤੇ ਜਦੋਂ ਬਈ ਫਿਰ ਲੋਕਡਾਊਨ ਲੱਗ ਗਿਆ ਸੀਗਾ 2020 ਦੇ ਵਿੱਚ, ਤੇ ਉਦੋਂ ਬਈ ਫਿਰ ਕੰਮ ਮੈਂ ਲੋਕਡਾਊਨ ਦੇ ਵਿੱਚ ਸਟਾਰਟ ਕਰਿਆ ਸੀਗਾ। ਵੀ ਵੈਸੇ ਹੀ ਮੈਂ ਆ ਕੇ ਬਣਾ ਕੇ ਰੱਖਣ ਲੱਗ ਗਿਆ ਇੱਥੇ।
ਲਾਕਡਾਊਨ
ਕਈ ਵਾਰੀ ਕੋਈ ਲੰਘਦਾ ਟੱਪਦਾ, ਜਿਵੇਂ ਆਪਣੇ ਪਹਿਲਾਂ ਕੰਮ ਤਾਂ ਲੱਕੜ ਦਾ ਹੀ ਕਰਦੇ ਆ।
ਪੇਸ਼ੇ ਨਹੀਂ ਉਹ ਮਿਸਤਰੀ ਆਪਣੇ ਦਾ ਹੀ ਕੰਮ ਸਰ।
ਹਾਂ ਮਿਸਤਰੀ, ਹਾਂਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਜਿਵੇਂ ਕੋਈ ਆ ਕੇ ਦੇਖਣ ਲੱਗ ਗਿਆ ਤੇ ਸਪੋਰਟ ਹੋ ਗਈ, ਬਹੁਤ ਜਣਿਆਂ ਦੀ ਸਪੋਰਟ ਹੋ ਗਈ, ਭੁਪਿੰਦਰ ਸਿੰਘ ਬਰਗਾੜੀ ਵਾਲੇ ਜਿਹੜੇ, ਹਾਂ, ਤੇ ਹਾਂ ਉਹਨਾਂ ਨੇ ਬਹੁਤ, ਉਹਨਾਂ ਦੀ ਬਹੁਤ ਸਪੋਰਟ ਸੀ ਜੀ।
ਹਾਂ ਬਾਈ ਆਪਾਂ, ਹਾਂ, ਕਿਉਂਕਿ ਚੰਗੀ ਚੀਜ਼ ਆ ਨਾ ਇਹ ਵੇਖਣ ਚ ਵੀ, ਐਪਰੀਸ਼ੀਏਟ ਕੀਤਾ ਉਹਨਾਂ ਨੇ।
ਉਹਨਾਂ ਨੇ ਇਹੋ ਜਿਹੇ ਉਹਨਾਂ ਨੇ ਉਹ ਕਰਵਾਈ ਸੀ ਨਾ, ਮੈਨੂੰ ਨਹੀਂ ਪਤਾ ਸੀ ਉਹਨਾਂ ਨੇ ਐਡ ਕਰਵਾਈ ਸੀ ਮੇਰੀ, ਮਤਲਬ ਅੱਗੇ ਕਿਹਾ ਸੀ ਕਿਸੇ ਨੂੰ, ਤੇ ਉਹਨਾਂ ਨੇ ਸਪੋਰਟ ਬਹੁਤ ਕਰੀ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਫਿਰ ਮੇਰਾ ਕੰਮ ਇਹ ਰੈਗੂਲਰ 'ਚ ਬਾਈ ਫਿਰ ਮੈਂ ਚਲਾ ਲਿਆ।
ਹੂੰ ਰੈਗੂਲਰ ਚ ਆਇਆ।
ਸਟੱਡੀ ਤੋਂ ਬਾਅਦ ਫਿਰ ਮੈਂ ਰੈਗੂਲਰ ਕੰਮ ਚਲਾ ਲਿਆ ਸੀ, ਜੋਬ ਦੀ ਵੀ ਟਰਾਈ ਚੱਲੀ ਜਾਂਦੀ ਆ, ਇੱਧਰ ਵੀ ਕੰਮ ਵਧਾ ਲਿਆ ਸੀਗਾ।
ਕੀ ਸਟੱਡੀ ਕਰ ਲਈ ਬਾਈ ਪ੍ਰਦੀਪ?
Study BSc agriculture.
ਠੀਕ ਆ, ਅੱਛਾ, ਉਹ ਵੀ ਨਾਲ ਚੱਲੀ ਜਾਂਦਾ ਤੇ ਪਰ ਹੁਣ ਆ ਬਾਬੇ ਨਾਨਕ ਦੀ ਕਿਰਪਾ ਨਾਲ ਵਧੀਆ ਚੱਲ ਪਿਆ ਨਾ ਕੰਮ।
ਹਾਂ ਹਾਂ, ਇਹ ਉਹ ਪੂਰਾ ਹੋ ਗਿਆ ਜੀ ਆਪਣਾ।
ਤੇ ਆਜੋ ਦਰਸ਼ਕੋ, ਆਪਾਂ ਤੁਹਾਨੂੰ ਦਿਖਾਉਂਦੇ ਆ। ਬਾਈ ਪ੍ਰਦੀਪ, ਕਿੱਥੋਂ ਸ਼ੁਰੂ ਕਰਾਂਗੇ ਬਾਈ ਆਪਾਂ?
ਜਿੱਥੋਂ ਮਰਜ਼ੀ ਕਰ ਲਓ ਜੀ।
ਆਹ ਜਿਹੜੀ ਹੁਣ ਚੀਜ਼ ਆਪਣੀ ਹਨਾ ਹੈਗੀ ਊੜਾ ਆੜਾ ਕਹਿ ਦਈਏ ਹਨਾ ਜਿਵੇਂ।
ਬਈ ਇਹ ਪੰਜਾਬੀ ਆ। ਇਹ ਪਹਿਲਾਂ ਤਾਂ ਅਸੀਂ ਬਈ ਇੱਕ ਫੱਟੀ ਤਿਆਰ ਕਰੀ ਸੀ, ਜਿਵੇਂ ਆਪਣਾ ਊੜਾ ਰੈਗੂਲਰ ਲਿਖਿਆ ਜਾਂਦਾ, ਠੀਕ ਆ ਬਈ।
ਰੈਗੂਲਰ, ਹਾਂ।
ਫਿਰ ਉਸ ਤੋਂ ਬਾਅਦ ਉਹਨੂੰ ਥੋੜ੍ਹਾ ਜਿਹਾ ਮਤਲਬ ਕਰਦੇ ਗਏ, ਅੱਡੋ ਅੱਡੀ ਵੀ ਲਿਖੀ ਹੈ ਹਨਾ। ਫਿਰ ਸਾਡੇ ਆਹ ਕੰਸੈਪਟ ਦਿਮਾਗ 'ਚ ਆਇਆ, ਇਹ ਪਹਿਲਾਂ ਹੀ ਛੋਟਾ ਸਾਈਜ਼ ਤਿਆਰ ਕਰਿਆ 2 ਫੁੱਟ ਬਾਈ 1.5 ਫੁੱਟ ਦਾ।
ਹੂੰ ਅੱਛਾ, ਫਿਰ ਇਹ ਰੁੱਖ ਤੇ ਲਾ ਦੇ ਹੈ
ਹਾਂਜੀ, ਫਿਰ ਹਾਂ, ਫਿਰ ਇਹ ਦਰਖਤ ਕੱਟ ਕੇ ਅਸੀਂ ਉਵੇਂ ਅੱਖਰ ਅਸੀਂ ਇਹ ਮਤਲਬ ਡਿਜ਼ਾਈਨ ਕਰਿਆ, ਠੀਕ ਹੈ ਜੀ।
ਡਿਜ਼ਾਈਨ ਕਰਤੇ।
ਇਹ ਅੱਖਰ ਵੀ ਐਂ ਲੱਗਦਾ ਜਿਵੇਂ ਹਵਾ 'ਚ ਲੱਗਿਆ ਹੁੰਦਾ।
ਹਾਂ, ਮੈਂ ਉਹ ਦੇਖ ਰਿਹਾ 3D ਨਹੀਂ ਹੁੰਦਾ ਜਿਵੇਂ ਆਪਾਂ 3D ਸਿਸਟਮ ਹਨਾ, ਉਹ ਚੀਜ਼ ਲੱਗ ਰਹੀ ਹੈ।
ਹਾਂ, 3D, ਹਾਂਜੀ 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 ਹਾਂਜੀ। ਇਹਦਾ ਹਜੇ ਬਈ ਕੰਮ ਰਹਿੰਦਾ, ਇਹਦੇ ਪਿੱਤਲ ਪੁੱਤਲ ਦੇ ਕੋਕੇ ਲੱਗਣੇ ਆ ਹਜੇ।
ਅੱਛਾ, ਪੂਰਾ ਡੈਕੋਰੇਟ ਕਰਨੀ ਹੈ।
ਹਾਂਜੀ ਹਾਂਜੀ, ਮਾੜੀ ਮੋਟੀ ਪਾਲਿਸ਼ ਵਾਲਾ ਕੰਮ ਹੀ ਬਾਕੀ ਹੈ, ਇਹਦਾ ਚੱਲੀ ਜਾਂਦਾ ਜੀ ਕੰਮ ਹਜੇ।
ਠੀਕ ਹੈ। ਤੇ ਬਾਈ ਪ੍ਰਦੀਪ, ਟਾਈਮ ਪੀਸ ਨਾ ਬੜੇ ਮਸ਼ਹੂਰ ਹੋਏ ਪਏ ਆ ਤੇਰੇ ਹਨਾ, ਹਰੇਕ ਘਰੇ ਜਾਵਾਂ ਮੈਂ ਤਾਂ, ਮੇਰੇ ਫਰੈਂਡ ਦੇ ਵੀ ਜਾਵਾਂ ਕਿਸੇ ਦੇ, ਤੇ ਬਾਈ ਟਾਈਮ ਪੀਸ ਵੀ ਮੈਨੂੰ ਲੱਗਿਆ ਦਿਖ ਜਾਂਦਾ।
ਹਾਂਜੀ।
ਤੇ ਇਹ ਬਾਈ ਟਾਈਮ ਪੀਸ ਫਿਰ ਇਹ ਤੋਂ ਬਾਅਦ ਸ਼ੁਰੂ ਕੀਤਾ ਬਣਾਉਣਾ, ਇਹ ਵੀ ਦਿਮਾਗ 'ਚ ਆਇਆ ਵੀ ਆਪਾਂ ਹੁਣ ਟਾਈਮ ਪੀਸ ਵੀ ਤਿਆਰ ਕਰਦੇ ਹਾਂ?
ਪਹਿਲਾਂ ਟਾਈਮ ਪੀਸ ਹੀ ਬਣਾਇਆ ਸੀ ਬਾਈ, ਪਹਿਲਾਂ ਟਾਈਮ ਪੀਸ ਬਣਾਇਆ ਸੀ।
ਅੱਛਾ, ਪਹਿਲਾਂ ਟਾਈਮ ਪੀਸ ਬਣਾਇਆ,
ਉਸ ਤੋਂ ਬਾਅਦ ਜਿਵੇਂ ਜਿਵੇਂ ਮੰਨ ਲਓ ਆਰਟ ਐਂਡ ਕਰਾਫਟ ਦੀ ਸੋਚ ਵੱਧਦੀ ਗਈ ਅੱਗੇ ਅੱਗੇ ਡਿਜ਼ਾਈਨ, ਫਿਰ ਆਹ ਚੀਜ਼ ਲਿਆਂਦੀਆਂ, ਹੋਰ ਕਾਫੀ ਚੀਜ਼ਾਂ ਬਣਾਈਆਂ।
ਫੇਰ ਆਹ ਚੀਜ਼ ਲੈ ਕੇ ਆਂਦੀ ਆ।
ਆਹ ਤੁਸੀਂ ਫੱਟੀਆਂ ਆਪਾਂ ਹਨਾ ਇਹ ਤਿਆਰ ਕਰੀਆਂ।
ਇਹ ਆਪਾਂ ਦਿਖਾਉਂਦੇ ਆ। ਤੇ ਜਿਵੇਂ ਹੁਣ ਇਹਦੇ 'ਚ ਮਸ਼ੀਨ ਬਾਈ ਫਿਰ ਆਪ ਮਸ਼ੀਨਾਂ ਲੈ ਕੇ ਉਹ ਫਿੱਟ ਕਰ ਦਿੰਦੇ ਆ ਲਿਆ ਕੇ।
ਇੱਕ ਹਾਂ ਮਸ਼ੀਨ, ਹਾਂ ਮਸ਼ੀਨ ਦੀ, ਹਾਂਜੀ, ਮਸ਼ੀਨ ਅਸੀਂ ਸਾਲ ਦੀ ਗਾਰੰਟੀ ਵੀ ਦਿੰਦੇ ਬਈ ਨਾਲ।
ਮਸ਼ੀਨ ਵਧੀਆ ਕੁਆਲਿਟੀ ਦੀ ਲਾਉਂਦੇ, ਯਾਨੀ ਕਿ ਪੂਰੀ ਟੌਪ ਦੀ ਗਾਰੰਟੀ ਵੀ ਦਿੰਦੇ ਮਸ਼ੀਨ ਦੀ।
ਜੇ ਜਿਹੜੇ ਪਾਰਸਲ ਸਾਡੇ ਬਾਹਰ ਜਾਂਦੇ ਆ ਬਈ, ਉਹਨਾਂ ਨੂੰ ਅਸੀਂ ਮਸ਼ੀਨ ਐਕਸਟਰਾ ਦਿੰਦੇ ਆ।
ਹਾਂ, ਐਕਸਟਰਾ ਦੇ
ਜੇ ਮੰਨ ਲਓ ਵੀ ਦੋ ਪੀਸ ਲੈ ਕੇ ਗਿਆ ਬੰਦਾ, ਉਹਨੂੰ ਦੋ ਮਸ਼ੀਨਾਂ ਐਕਸਟਰਾ ਦੇਣੀਆਂ ਹੀ ਦੇਣੀਆਂ, ਉਹਨੇ ਦੇਣੀ ਆ।
ਉਹਨੂੰ ਨਾਲ ਦੇਣੀ ਦੇਣੀ।
ਕਿਉਂ ਐ ਨਾ ਬਈ ਭੇਜਣ ਤੇ ਮੁੜ ਕੇ ਬਾਹਲਾ ਖਰਚਾ ਆਉਂਦਾ ਹੈਗਾ, ਤੇ ਉਦੋਂ ਚੰਗਾ ਵੀ ਬੰਦਾ ਉੱਥੇ ਕਈ ਵਾਰੀ ਬਈ ਮਸ਼ੀਨੀ ਚੀਜ਼ ਆ ਹਨਾ, ਹੁਣ ਉਹ ਤਾਂ ਆਪਾਂ ਨੂੰ ਵੀ ਨਹੀਂ ਭੇਜਦਾ।
ਅੱਛਾ, ਬਾਹਰ ਵੀ ਡਿਲੀਵਰੀ। ਹਾਂ, ਉਹਨਾਂ ਪਹਿਲਾਂ ਹੀ ਭੇਜ। ਇਹਦਾ ਕੋਈ ਬੰਦੇ ਕਿਹੜਾ ਅੰਦਰ ਵੜ ਕੇ ਵੇਖਣਾ ਬਾਈ ਹਨਾ।
ਹਾਂ ਬਈ, ਉਹ ਹੁਣ ਚਲੋ ਆਪਾਂ ਤਾਂ ਗਾਰੰਟੀ ਦੇਣੀ ਹੁੰਦੀ ਹੈ ਹਨਾ ਸਾਲ ਦੀ।
ਸਹੀ ਆ। ਇੱਧਰ ਬਾਈ ਜਿਵੇਂ ਗੁਰਬਾਣੀ ਦੇ ਸ਼ਬਦ ਵੀ ਹਨਾ ਲਿਖੇ ਪਏ, ਇਹ ਫਿਰ ਜਿਵੇਂ ਵੱਡੇ ਸ਼ੋਰੂਮ ਵਗੈਰਾ ਜਾਂ ਕੋਈ ਦੁਕਾਨਾਂ ਸ਼ਾਪਾਂ ਤੇ ਲਾਉਣੇ ਆ ਕਿਸੇ ਨੇ ਜਾਂ ਘਰੇ ਲਾਉਣੇ ਆ ਹਨਾ।
ਹਾਂਜੀ ਹਾਂਜੀ ਬਾਈ। ਹਾਂ ਕਿਤੇ ਵੀ, ਹਾਂਜੀ ਹਾਂਜੀ ਹਾਂਜੀ। ਇਹ ਫੁੱਲ ਸਾਈਜ਼ ਆ ਜੀ, 3 ਫੁੱਟ ਬਾਈ 2.5 ਫੁੱਟ 'ਚ ਤਿਆਰ ਕਰਿਆ ਗਿਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਬਾਈ ਸਾਰਾ ਲੱਕੜ ਕਾਹਦੀ ਬਾਈ ਕਿ ਬੋਰਡ ਵਗੈਰਾ ਲਾਉਣੇ ਬਈ ਪ੍ਰਦੀਪ?
ਇਹ ਬਈ ਆਪਣੀਆਂ ਰਸੋਈਆਂ ਤਿਆਰ ਹੁੰਦੀਆਂ, ਗ੍ਰੀਨ ਬੋਰਡ ਨਹੀਂ ਆਉਂਦਾ ਜਿਹੜਾ HDMR?
ਗ੍ਰੀਨ ਬੋਰਡ ਆਇਆ ਜਿਹੜਾ, ਹਾਂ, ਵਾਟਰ ਹਨਾ, ਵਾਟਰਪ੍ਰੂਫ।
ਹਾਂਜੀ, ਉਹ ਹਾਂ ਵਾਟਰਪ੍ਰੂਫ ਹੁੰਦਾ, ਇਹਨੂੰ ਸਿਉਂਖ ਵੀ ਨਹੀਂ ਬਈ ਕੁਛ ਕਹਿੰਦੀ ਤੇ ਜੇ ਹਾਂ ਖਰਾਬ ਨਹੀਂ ਹੁੰਦਾ ਜਾਣੀ ਦੀ।
ਧੁੱਪੇ ਵੀ ਨਹੀਂ, ਕਿਤੇ ਵੀ ਨਹੀਂ ਇਹ ਖਰਾਬ ਹੁੰਦੀ ਮੈਨੂੰ ਲੱਗਦਾ ਹਨਾ।
ਹਾਂ,
ਤੇ ਸ਼ਾਇਦ ਤੇ ਉਹ ਕਰਕੇ ਤੇ ਬਾਅਦ ਚ ਸਨਮਾਈਕਾ ਲਾਇਆ।
ਸਨਮਾਈਕਾ ਵਗੈਰਾ ਲਾ ਕੇ ਬਈ ਉਸ ਤੋਂ ਬਾਅਦ ਅਸੀਂ ਵਰਕ ਕਰਦੇ ਆਂਗੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਇਹ ਹੱਥੀਂ ਵਰਕ ਸਾਰਾ ਤਿਆਰ
ਬਸ ਆਏਂ ਆ ਬਈ, ਥੋੜਾ ਜਿਹਾ ਸਨਮਾਈਕਾ ਲਾ ਤਾਂ ਲਈਦਾ ਪਹਿਲਾਂ, ਬਾਅਦ ਚ ਕੰਮ ਧਿਆਨ ਨਾਲ ਕਰਨਾ ਪੈਂਦਾ, ਕਿਉਂ ਜੇ ਸਕ੍ਰੈਚ ਵੱਜ ਗਿਆ ਉੱਤੇ ਉਹ ਸਾਡਾ ਉਹ ਹੋ ਜਾਂਦਾ ਹੈਗਾ।
ਹੈ। ਹਾਂ ਵੀ ਫੇਰ ਮਿਹਨਤ ਬਹੁਤ ਆ ਨਾ, ਬਰੀਕੀ ਕੰਮ ਆ ਨਾ ਦੇਖ ਕੇ ਤਾਂ।
ਹਾਂ ਬਰੀਕੀ, ਹਾਂਜੀ ਹਾਂਜੀ ਹਾਂਜੀ।
ਤਾਂ ਅੱਗੇ ਬਾਈ ਆਪਣਾ ਪ੍ਰਦੀਪ ਹੋਰ ਚੀਜ਼ ਜਿਵੇਂ ਉਹ ਸਾਰੇ ਜ਼ਿਆਦਾਤਰ ਤਾਂ ਹੁਣ ਫਿਰ ਟਾਈਮ ਪੀਸਾਂ ਦੇ ਡਿਜ਼ਾਈਨ ਆ ਗਏ ਹਨਾ, ਜੇ ਵੇਖੀਏ ਤਾਂ ਜਿਵੇਂ ਅੱਡੋ ਅੱਡ ਉਹ ਆ ਗਿਆ।
ਹਾਂਜੀ ਬਈ, ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇੱਕ ਜਿਵੇਂ ਆਹ ਮੈਂ ਦੇਖੀ ਜਾਂਦਾ ਕੈਨੇਡਾ ਦਾ ਝੰਡਾ ਲਾਇਆ ਹਨਾ, ਇਹ ਫਿਰ ਸਪੈਸ਼ਲ ਕੈਨੇਡਾ ਵਾਲਿਆਂ ਵਾਸਤੇ ਵਿਚਾਰੇ ਜਿਹੜੇ ਬਾਈ ਹਨਾ, ਕਿਉਂਕਿ ਮਿੰਨੀ ਪੰਜਾਬ ਵੀ ਬਣਿਆ ਪਿਆ ਉੱਥੇ ਬਾਈ ਹਨਾ।
ਇਹ ਬਈ ਕੈਨੇਡਾ ਦਾ ਉਹ ਬਣਾਇਆ ਮੈਪ। ਹਾਂ, ਕੈਨੇਡਾ ਵਾਲਿਆਂ ਵਾਸਤੇ। ਹਾਂਜੀ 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 ਹਾਂਜੀ।
ਤੇ ਇਹ ਵੇਖ ਲਓ ਦਰਸ਼ਕੋ ਹਨਾ ਕੈਨੇਡਾ ਤੇ ਇਹਦਾ ਬਾਈ ਜਿਵੇਂ ਜੇ ਕਿਸੇ ਨੂੰ ਲੋੜ ਆ ਹਨਾ, ਜੇ ਵੀ ਜੀ ਮੰਗ ਆ, ਜਿਵੇਂ ਹੁਣ ਐਪਲ ਦਾ ਬਣਾਇਆ ਪਿਆ, ਜੇ ਕੋਈ ਕਵੇ ਬਾਈ ਮੈਨੂੰ ਪੰਜਾਬ ਦਾ ਨਕਸ਼ਾ ਉਹਦਾ ਤੁਸੀਂ ਬਣਾਉਂਦੇ ਉਹਦਾ ਲੋੜ ਹੀ ਨਹੀਂ, ਕਿਉਂਕਿ ਆਹ ਦੇਖ ਲਓ ਪਏ ਹੀ ਆ ਸਾਰੇ ਪੰਜਾਬ ਵਾਲੇ ਤਾਂ ਨਾ।
ਜੇ ਹਾਂਜੀ ਤੁਸੀਂ ਵੀ ਹੂੰ ਹਾਂਜੀ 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 ਹਾਂਜੀ।
ਆਹ ਤਾਂ ਚੀਜ਼ਾਂ ਬਾਈ ਜਿਹੜੀਆਂ ਸਦਾਬਹਾਰ ਹੀ ਆ ਨਾ ਪ੍ਰਦੀਪ, ਇਹ ਤਾਂ ਸਦਾਬਹਾਰ ਚੀਜ਼ਾਂ ਦਰਸ਼ਕੋ।
ਇਹ ਤਾਂ ਸਦਾ ਬਹਾਰ ਹੈ ਬਈ।
ਬਾਕੀ ਇੱਕ ਗੱਲ ਹੋਰ ਆ, ਤੁਹਾਡੇ ਲੌਬੀ 'ਚ ਲੱਗੀ ਬਾਈ, ਐਂ ਦੇਖ ਕੇ ਅਗਲਾ ਪੁੱਛੂਗਾ ਵੀ ਬਾਈ ਕਿੱਥੋਂ ਲੈ ਆਏ ਆ।
ਇੱਕ ਐਂ ਵੀ ਆ ਬਈ, ਇਹ ਮਤਲਬ ਕੱਲਾ ਕਲੌਕ ਨਹੀਂਗਾ, ਇਹ ਰਹਿੰਦੀ ਉਮਰ ਤੱਕ ਦਾ ਕੈਲੰਡਰ ਆ ਇਹ।
ਹਾਂ ਸਹੀ ਗੱਲ ਆ, ਦੇਸੀ ਮਹੀਨੇ ਨਾ,
ਇਹ ਨੌਲੇਜ ਵੀ ਵਧਾਉਂਦਾ ਆਪਣੀ,
ਅੰਗਰੇਜ਼ੀ ਵੀ ਆ ਤੇ ਨਾਲ ਦੇਸੀ ਵੀ ਆ।
ਦੇਸੀ ਵੀ ਲੱਗੇ ਵੀ ਕੈਲੰਡਰ ਦੇ ਅਕੋਰਡਿੰਗ ਹੀ ਆ, ਦੱਸਦੇ ਵੀ ਉਵੇਂ ਹੀ ਸਰ।
ਹਾਂ ਅੱਛਾ ਵੀ ਉਹੀ ਚੀਜ਼ ਸਾਰੀ ਆ ਗਈ ਵੀ ਆਹ ਦਿਨਾਂ ਚ ਆਹ ਚੀਜ਼ ਚੱਲ ਪੈਂਦੀ ਹੈ ਨਾ।
ਹਾਂ ਸਾਰੇ, ਹਾਂਜੀ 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 ਬਾਈ।
ਤੇ ਲੈ ਵੀ ਆਪਾਂ ਨੂੰ ਨਹੀਂ ਪਤਾ, ਮੈਨੂੰ ਤਾਂ ਆਪ ਨਹੀਂ ਬਾਈ ਦੇਸੀ ਮਹੀਨੇ ਦਾ ਪਤਾ, ਸਹੀ ਤੈਨੂੰ ਦੱਸਾਂ।
<laughs>
ਆਹੀ
ਇਹਦੇ ਵਿੱਚ ਹਾਂਜੀ, ਇਹ ਚ ਬਈ ਤਿੰਨ ਆਰਟੀਕਲ ਤਿਆਰ ਹੁੰਦੇ ਹੈਗੇ।
ਅੱਛਾ ਇਹ ਚ ਤਿੰਨ ਹੁੰਦੇ ਆ।
ਹਾਂ, ਇੱਕ ਤਾਂ ਪੰਜਾਬ ਦਾ ਮੈਪ ਆ ਗਿਆ 3 ਫੁੱਟ ਬਾਈ 2.5 ਫੁੱਟ ਜੀ।
ਠੀਕ ਆ,
ਉਦੋਂ 1.5 ਬਾਈ 1.5 ਫੁੱਟ ਚ ਗੋਲ ਚ ਆ ਗਿਆ ਜੀ।
ਠੀਕ ਆ, ਠੀਕ।
2 ਬਾਈ 2 ਫੁੱਟ ਚ ਆ ਗਿਆ ਜੀ ਗੋਲ ਚ।
ਆਹ ਚੀਜ਼ ਬਹੁਤ ਘੈਂਟ ਆ ਬਾਈ, ਪੂਰੀ ਹੈਵੀ ਚ ਹੈ ਹਨਾ ਬਾਈ ਪ੍ਰਦੀਪ, ਐ ਨਹੀਂ ਗੱਲ ਵੀ ਨਾਰਮਲ ਜੀ ਚੀਜ਼ ਨਹੀਂ ਵੀ ਹਲਕੀ ਹਵਾਈ ਤੋਂ ਡਿੱਗ ਪੂਗੀ, ਤੇ ਪੂਰਾ ਹੈਵੀ ਆ ਪੂਰਾ, ਇਹ ਘੈਂਟ ਚੀਜ਼ ਆ।
ਹਾਂਜੀ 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 ਹਾਂ। ਨਹੀਂ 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 ਬਈ, ਹੈ ਵੀ
ਬਾਕੀ ਬਈ ਇੱਕ ਗੱਲ ਹੋਰ ਆ ਪ੍ਰਦੀਪ, ਆ ਵੀ ਆਪਾਂ ਦਿਖਾ ਦਈਏ ਨਾ ਦਰਸ਼ਕਾਂ ਨੂੰ, ਜਿਵੇਂ ਹੁਣ ਆਹ ਮੈਨੂੰ ਲੱਗਦਾ ਨਵਾਂ ਕਨਸੈਪਟ ਚੱਲ ਰਿਹਾ ਕਮਰਿਆਂ ਡੈਕੋਰੇਟ ਵਾਸਤੇ ਜਾਂ ਹੈ, ਇਹ ਬਣਾਇਆ ਕਰ ਪ੍ਰਦੀਪ ਯਾਰ ਹੈ।
ਹੂੰ। ਕਾਹਨੂੰ ਬਈ, ਇਹ ਤਾਂ ਇੱਥੇ ਟੰਗੀ ਸੀ, ਲਾ ਕੇ ਰੱਖਦੇ। ਇਹ ਬਣਾਵਾਂਗੇ ਬਈ, ਇਹ ਅਸਲ ਚ ਨਾ ਇਧਰੋਂ ਹਜੇ ਥੋੜੀ ਜਿਹੀ ਠੀਕ ਹੈ ਨਾ।
ਅੱਛਾ। ਹਾਂ, ਬਾਕੀ ਇਹ ਚੀਜ਼ਾਂ ਦਾ ਹਾਂ ਵਧਾਵਾਂ, ਬਾਕੀ ਬਾਈ ਸਪੋਰਟ ਆ ਪੂਰੀ ਪ੍ਰਦੀਪ। ਬਾਕੀ ਆਹ ਚੀਜ਼ਾਂ ਦਰਸ਼ਕੋ ਹੁਣ ਤੁਸੀਂ ਵੇਖ ਲਓ, ਆਉਣ ਵਾਲੇ ਦਿਨਾਂ 'ਚ ਨਾ ਤੁਹਾਨੂੰ ਘਰੇ ਮੈਨੂੰ ਲੱਗਦਾ ਵੀ ਆਹ ਆਰਟੀਫਿਸ਼ਲ ਦੀ ਲੋੜ ਨਹੀਂ ਪੈਣੀ, ਕਿਉਂਕਿ ਜਿਹੜੀ ਪਿਓਰ ਵੁੱਡ ਹੀ ਕਹਿ ਸਕਦੇ ਆ, ਲੱਕੜ ਦਾ ਕੰਮ ਹੈ ਨਾ, ਤੇ ਸਿਰਾ ਚੀਜ਼ ਤੁਹਾਨੂੰ ਮਿਲੂਗੀ। ਤੇ ਹੋਰ ਪ੍ਰਦੀਪ ਬਾਈ, ਜਿਵੇਂ ਆਹ ਇਹਦੇ ਬਾਰੇ ਵੀ ਦੱਸ ਦਿਓ ਬਾਈ, ਜਿਵੇਂ ਹੁਣ ਤੁਸੀਂ ਆਪਦੀ ਸ਼ਾਪ ਬਾਰੇ ਲਾਇਆ ਕਿ ਕਿਸੇ ਨੂੰ ਬਣਾ ਕੇ ਦੇ ਦੋਗੇ ਜੇ ਕਿਸੇ ਨੇ?
ਨਹੀਂ ਨਹੀਂ ਬਈ, ਇਹ ਹਾਂ ਬਣਾ ਦਾਂਗੇ ਲੋਗੋ ਕਸਟਮਾਈਜ਼ ਕਰਨਾ।
ਲੋਗੋ ਹਨਾ, ਜਿਵੇਂ ਮੈਂ ਬਣਾਉਣਾ ਚੈਨਲ ਦਾ ਜਾਂ ਕਿਸੇ ਨੇ ਹੋਰ ਬਣਾਉਣਾ, ਉਹ ਬਣਾ ਸਕਦੇ ਆ, ਕਸਟਮਾਈਜ਼ ਹੋ ਜਾਊਗਾ।
ਹਾਂਜੀ, ਜਿਵੇਂ ਹਾਂ, ਉਹ ਬਣ ਜੂਗਾ, ਕਸਟਮਾਈਜ਼ ਹੋ ਜੂਗਾ ਬਈ, ਉਹ ਸਾਰਾ ਤੁਸੀਂ ਭੇਜ ਸਕਦੇ ਹੈਗੇ।
ਤੇ ਬਣਾ ਲਿਆ, ਬਹੁਤ ਸੋਹਣਾ ਲੱਗਦਾ ਪ੍ਰਦੀਪ, ਮੈਂ ਉਦੋਂ ਦਾ ਵੇਖੀ ਨਾ, ਮੈਂ ਬਾਈ ਨੂੰ ਪੁੱਛੂੰਗਾ ਨਾ।
ਇਹ ਤਾਂ ਮੈਂ ਵੈਸੇ ਹੀ ਆਪਦਾ ਬਣਾ ਕੇ ਲਾਇਆ ਸੀ ਦੁਕਾਨ ਦਾ। ਹਾਂਜੀ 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 ਹਾਂਜੀ।
ਤੇ ਬਾਕੀ ਬਾਈ ਆਹ ਦੇਖ ਲਓ, ਭਾਈ ਕਾ ਵੁੱਡ ਵਰਕਸ ਇੰਸਟਾ ਤੇ ਆਈਡੀ ਬਾਈ ਬਹੁਤ ਮਸ਼ਹੂਰ ਆ, ਸਾਰਿਆਂ ਨੂੰ ਪਤਾ ਹੀ ਆ। ਤੇ ਤੁਸੀਂ ਦੇਖ ਸਕਦੇ ਡਿਜ਼ਾਈਨ ਹਨਾ ਬਾਈ ਪ੍ਰਦੀਪ ਇੰਸਟਾ ਤੇ ਜਾ ਕੇ, ਉਹ ਤੁਸੀਂ ਜਾ ਕੇ ਚੈੱਕ ਕਰ ਸਕਦੇ ਆ।
ਹਾਂਜੀ ਬਈ, ਹਾਂਜੀ ਹਾਂਜੀ
ਤੇ ਹੋਰ ਬਾਈ ਪ੍ਰਦੀਪ ਵੱਖਰੀ ਚੀਜ਼ ਕੋਈ ਦਰਸ਼ਕਾਂ ਨੂੰ ਨੇਮ ਗੇਟ ਵਾਲੀਆਂ, ਆਹ ਦੇਖ ਲਓ ਬਾਈ ਇੱਧਰ, ਠੀਕ ਆ, ਗੇਟ ਤੇ ਨੇਮ ਪਲੇਟ ਲਾਉਣੀ ਆ ਕਿਸੇ ਨੇ, ਜਿਵੇਂ ਆਪਾਂ ਹੁਣ ਉੱਥੋਂ ਬਣਾਉਂਦੇ ਆਗੇ, ਸ਼ਹਿਰੋਂ ਬਣਾ ਲੈਂਦੇ ਆ।
ਹਾਂਜੀ। ਵੱਖਰੀ ਬਈ ਨੇਮ ਪਲੇਟਾਂ ਤਿਆਰ ਕਰਦੇ ਆਪਾਂ, ਗੇਟ ਤੇ ਲੱਗਣੀ। ਹਾਂਜੀ ਹਾਂਜੀ
ਤੇ ਆਹ ਚੀਜ਼ ਬਾਈ ਇੱਕ ਹਨਾ ਯੂਨੀਕ ਜੀ, ਜਿਵੇਂ ਕਹਿ ਦਈਏ ਵੱਖਰੀ ਚੀਜ਼ ਆ ਨਾ, ਉਹ ਚੀਜ਼ ਤਾਂ ਫਿਰ ਸੇਮ ਹੀ ਆਪਾਂ ਲੋਹੇ ਦੀਆਂ ਲਾ ਕੇ ਲਿਖ ਦਿੰਦੇ ਆ।
ਹਾਂਜੀ ਹਾਂਜੀ ਬਈ, ਹਾਂਜੀ ਹਾਂਜੀ ਹਾਂਜੀ
ਜਿਹੜੀ ਆਹ ਚੀਜ਼ ਆ ਬਾਈ, ਇਹ ਵੇਖ ਕੇ ਵੀ ਜਾਊਗਾ ਅਗਲਾ ਰੋਕ ਕੇ, ਹੈਂ ਵੀ ਆਹ ਚੀਜ਼ ਲੱਗੀ ਆ ਯਾਰ, ਕੁਛ ਲਿਖਿਆ ਹਨਾ, ਕਿਉਂਕਿ ਜੇ ਕੋਈ ਆਪਾਂ ਦੇਖੋ ਜੀ ਦੇਵਾਂਗੇ ਤਾਂ ਅਗਲਾ ਉੱਥੇ ਰੁਕਦਾ ਹਨਾ।
ਹਾਂਜੀ ਹਾਂਜੀ। ਇਹ ਤਾਂ ਹੈ ਬਈ। ਹਾਂਜੀ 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 ਹਾਂਜੀ। ਹਾਂ, ਇਹ ਤਾਂ ਹੈ ਬਈ।
ਹਾਂ ਤੇ ਠੀਕ ਆ ਬਾਈ, ਆਪਾਂ ਐਡਰੈਸ ਜਿਹੜਾ ਇੱਕ ਵਾਰ ਫੇਰ ਦੱਸ ਦਿੰਦੇ ਆ, ਬਾਜੇਖਾਨੇ ਖੜੇ ਆ। ਬਾਜੇਖਾਨੇ ਜਦੋਂ ਪੁਲ ਦੇ ਥੱਲੋਂ ਦੀ ਆਪਾਂ ਜੈਤੋ ਨੂੰ ਜਾਂਦੇ ਹਾਂ ਨਾ ਪ੍ਰਦੀਪ, ਤੇ ਸਾਹਮਣੇ ਬਾਈ ਆਪਣੇ ਹੈਗਾ ਗੁਰਕੀਰਤ ਐਲੂਮੀਨੀਅਮ ਵਾਲਾ ਬਾਈ ਹਨਾ।
ਹਾਂਜੀ, ਜੈਤੋ ਰੋਡ ਤੇ ਜੀ। ਹਾਂਜੀ ਹਾਂਜੀ ਹਾਂਜੀ
ਐਲੂਮੀਨੀਅਮ ਵਾਲੇ ਦੇ ਬਿਲਕੁਲ ਜਿਹੜੀ ਆਪੋਜ਼ਿਟ ਉੱਥੇ ਬਾਈ ਦੀ ਸ਼ਾਪ ਆ, ਤੇ ਤੁਸੀਂ ਆ ਕੇ ਬਾਈ ਵਿਜ਼ਿਟ ਕਰ ਸਕਦੇ। ਬਾਈ ਇੱਕ ਗੱਲ ਹੋਰ ਆ ਪ੍ਰਦੀਪ, ਕਿਸੇ ਨੂੰ ਜਿਵੇਂ ਹੁਣ ਬਾਹਰ ਤੁਸੀਂ ਪਾਰਸਲ ਕਰ ਦਿੰਦੇ ਆ, ਇੱਥੇ ਪੰਜਾਬ 'ਚ ਵੀ ਕਿਸੇ ਨੇ ਮੰਗਾਉਣੇ ਆ,
ਹਾਂਜੀ ਬਈ, ਜਿੱਥੇ ਮਰਜ਼ੀ ਘਰ ਬੈਠੇ ਪ੍ਰਾਪਤ ਕਰੋ, ਘਰ ਬੈਠੇ।
ਉਹ ਵੀ ਘਰ ਬੈਠੇ, ਠੀਕ ਆ। ਲਓ ਵੀ ਪੈਸੇ ਪਾਓ ਤੇ ਇੱਕ ਗੱਲ ਹੈ, ਉਹ ਬੇਫਿਕਰ ਹੋ ਜਾਓ, ਕਈ ਕਹਿੰਦੇ ਵੀ ਪਹੁੰਚੂ ਖਣੀ ਨਹੀਂ, ਤੇ ਉਹ ਆਪਣੀ ਗਾਰੰਟੀ ਆ, ਆਪਾਂ ਬੈਠੇ ਆ, ਠੀਕ ਆ।
<laughs>
ਤੇ ਪਿੰਡਾਂ ਦਾ ਮੁੰਡਾ ਬਾਈ ਸਪੋਰਟ ਕਰੋ, ਤੇ ਵਰਕ ਆ ਜਿਹੜਾ ਸਿਰਾ ਹੀ ਆ, ਉਹ ਐਂਡ ਆ ਬਾਈ, ਦੱਸਣ ਦੀ ਲੋੜ ਨਹੀਂ। ਬਾਕੀ ਆਪਾਂ ਠੀਕ ਆ ਸ਼ਾਰਟ ਲਾਉਂਦੇ ਆ।
ਤੇ ਇੱਕ ਬਈ ਐਂ ਆ ਵੀ ਤਿਆਰ ਅਸੀਂ ਆਰਡਰ ਤੇ ਕਰਾਂਗੇ।
ਤਿਆਰ ਆਰਡਰ ਤੇ ਕਰਨਾ, ਹਾਂ
ਹਾਂ, ਤਿਆਰ ਆਰਡਰ ਤੇ ਕਰਾਂਗੇ, ਵੀ ਉਹ ਅੱਗੇ ਆਰਡਰਸ ਤੇ ਡਿਪੈਂਡ ਹੋਊਗਾ ਵੀ ਕਿੰਨੇ ਟਾਈਮ ਦੀ ਵੇਟਿੰਗ ਆ।
ਕਿੰਨਾ ਟਾਈਮ ਲੱਗਣਾ ਉਹ ਬਾਈ ਦੱਸ ਹੀ ਦੇਣਾ ਤੂੰ ਹਨਾ, ਕਿੰਨੇ ਚਿਰ ਚ ਮਿਲਣੀ ਆ।
ਹਾਂਜੀ ਹਾਂਜੀ ਹਾਂਜੀ। ਉਹ ਅਸੀਂ ਮਤਲਬ ਮੌਕੇ ਤੇ।
ਤੇ ਜੇ ਕੋਈ ਤੁਹਾਨੂੰ ਉਹੋ ਜਿਹੀ ਚੀਜ਼ ਚਾਹੀਦੀ ਹੈ ਨਾ ਕੋਈ ਨਾਰਮਲ, ਉਹ ਜਿਹੜੀ ਤਿਆਰ ਆ ਉਹ ਤੁਸੀਂ ਕਹਿ ਸਕਦੇ ਹੋ ਪਈ ਉਹ ਭੇਜ ਦਾਂਗੇ।
ਹਾਂਜੀ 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 ਹਾਂਜੀ
ਉਹ ਤੁਸੀਂ ਆਪਦਾ ਬਾਈ ਇੰਸਟਾ ਤੇ ਬਾਈ ਦੀ ਆਈਡੀ ਸਕਰੀਨਸ਼ਾਟ ਮਾਰ ਕੇ ਤੁਸੀਂ ਆਪਦਾ ਭੇਜ ਸਕਦੇ ਹੋ ਬਾਈ ਨੂੰ। ਤੇ WhatsApp number ਵੀ ਬਾਈ ਉੱਤੇ ਚੱਲਦਾ ਹੈਗਾ ਇੰਸਟਾ ਤੇ ਦਿੱਤਾ ਹੀ ਹੈ ਹਨਾ।
ਹਾਂ ਬਈ, ਸਾਰਾ ਮੇਰਾ ਹੈਗਾ ਉੱਤੇ।
ਤੇ ਇੰਸਟਾ ਆਈਡੀ ਆਪਾਂ ਥੱਲੇ ਬਾਈ ਦੀ ਮੈਂਸ਼ਨ ਕਰਤੀ ਹੈ।
ਹਾਂਜੀ ਹਾਂਜੀ।
ਬਾਕੀ ਤੁਹਾਨੂੰ ਜਿਹੜਾ ਐਡਰੈਸ ਆ ਉਹ ਦੱਸਤਾ, ਤੇ ਤੁਸੀਂ ਆ ਸਕਦੇ ਹੋ। ਬਾਕੀ ਯੂਨੀਕ ਆਈਟਮ ਆ, ਘੈਂਟ ਗੱਲਬਾਤ ਆ, ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।